ਆ ਜਾਣਾ ਆਪਣੀ ਤੇਰੀ ਗੁੱਟਲੀ
ਆ ਮੁੰਡਾ ਬਾਪੂ ਆ ਤੋੜੀ ਜਾਂਦਾ ਜਨਾਬ।
ਦੇ ਤੂੰ ਮਿਰਚਾਂ ਤੋੜਦੀ ਨਾ, ਬੈਂਗਣੀ
ਇਹ ਰੋਜ਼ ਤੋੜ ਕੇ ਲੱਗੇ ਨੇ, ਫੜੋ ਉਹਨਾਂ ਨੂੰ।
ਬੇਇੱਜ਼ਤੀ ਕਰਾਏਂਗੀ ਤੂੰ।
ਤੋੜ ਲਾ।
ਇਹ ਰੋਜ਼ ਲੈ ਜਾਂਦੇ ਆ।
ਲੈ ਆ ਆ ਗਏ।
ਕਿਹੜੀ ਬੇਇੱਜ਼ਤੀ ਰੋਜ਼
ਲਓ ਜੀ, ਆਹ ਦੇਖੋ ਬਾਈ, ਆਹ ਦੇਖੋ, ਇਹ ਆ ਆ ਇਹ ਆ ਦੇਖੋ, ਇਹ ਇਹ ਬੈਂਗਣੀ ਤੋੜਦੇ ਫੜੇ ਗਏ ਬਾਈ।
ਕੋਈ ਨੀ ਬਾਈ, ਇੰਨੀ ਕੁ ਤਾਂ ਤੋੜੀ ਆ ਦੱਸ,
ਹਜੇ ਕਿਹੜਾ ਹਟਦੇ ਆ?
ਅੱਜ ਹੀ ਤੋੜੀ ਆਈ ਅਸੀਂ ਜਨਾਬ।
ਬਾਹਲੀ ਤੋੜੀ ਆ ਕੋਈ?
ਉਹ ਬਥੇਰੀ ਆ, ਸਾਡੀ ਤਾਂ ਪਹਿਲਾਂ ਹੀ ਪਈ ਕਹਾਣੀ ਹੋਈ ਜਾਂਦੀ ਆ।
ਆਏ ਜੇ ਜ਼ਿਮੀਦਾਰ
ਇਹ
ਆ ਕੋਈ ਨੀ ਭਰਾਵਾ, ਬਥੇਰੀ ਲੱਗੀ ਪਈ ਆ ਤੁਹਾਡੇ ਬੈਂਗਣੀ।
ਕਰੇ ਜਾਂ ਮਾੜੀ ਨਹੀਂ ਤਾਲੇ ਯਾਰ, ਪੁਲਿਸ ਹੀ ਬੁਲਾ ਲੂਗਾ।
ਲੈ ਹਜੇ ਕਿਹੜਾ ਜਨਾਬ ਹਟਦੀ
ਹਾਂ,
ਹਜੇ ਕਿਹੜਾ ਹਟਦੇ ਆ?
ਆ?
ਸਹੀ ਗੱਲ ਆ।
ਰੱਖ ਦੋ ਉੱਥੇ।
ਤੁਸੀਂ ਕਾ ਫੜੋ ਉਹਨਾਂ ਨੂੰ ਜਨਾਬ, ਸੋਨੂੰ ਅਸੀਂ ਬੁਲਾਇਆ
ਸਬਜ਼ੀ ਆ, ਹੋਰ ਕੀ ਆ ਇਹ?
ਉਹ ਤੂੰ ਤੇ ਸਬਜ਼ੀ ਨੂੰ ਹੀ ਤਾਂ ਕਹਿੰਦੇ ਆ, ਬਿਨਾਂ ਪੁੱਛੇ ਤੁਸੀਂ ਤੋੜੀ ਜਾਂਦੇ ਆ।
ਤੇ
ਜਨਾਬ ਨੂੰ ਕਿ ਦਿਹਾੜੀ
ਕੰਮ ਧੰਦੇ
ਫੇਰ ਕੀ ਜੇ
ਕਰਨਾ ਨਾ।
ਜਾਇਆ ਕਰੋ ਭਾਈ ਆਪਦਾ।
ਗਰੀਬਾਂ ਨੇ ਤੋੜ ਲਈ ਬੈਂਗਣੀ ਭੋਰਾ ਲਾ।
ਉਹਨਾਂ ਤੋਂ ਪੁੱਛ ਕੇ ਤਾਂ ਤੋੜਨੀ ਜੇ ਤੋੜਨੀ ਆ ਤਾਂ।
ਕੋਈ ਨੀ, ਪੁੱਛਿਆ ਹੀ ਆ ਸਾਡਾ, ਤੁਸੀਂ
ਜੇ ਕੰਮ ਧੰਦੇ
ਪੁੱਛਿਆ ਤੁਹਾਡੇ
ਕੌਣ ਹੋਗੇ?
ਜਾਇਆ ਕਰੋਗੇ ਤਾਂ ਹੀ ਦਿਹਾੜੀ, ਤਾਂ ਹੀ
ਤੋਂ?
ਨਹੀਂ ਨਹੀਂ ਜੀ,
ਤਾਂ
ਤੇ ਤੁਸੀਂ
ਕੁਛ ਨਹੀਂ ਪੁੱਛਿਆ।
ਸਬਜ਼ੀ ਤੋੜੋਗੇ।
ਕਹੋ ਇਹਨਾਂ ਨੂੰ ਕੁਛ।
ਹਜੇ ਕਿਹੜਾ ਹਟਦੇ ਆ ਜੀ?
ਪੁੱਛਿਆ ਬਾਈ, ਪੁੱਛਿਆ
ਬੇਇੱਜ਼ਤੀ ਕਰਾਏਂਗੀ
ਤਾਈਓ ਤਾਂ ਤੁਹਾਨੂੰ
ਇੱਧਰ ਆ ਜਾ,
ਤੂੰ, ਹਟਦਾ ਨਾ
ਪੁੱਛਿਆ
ਬਾਹਰ ਆ
ਉਹ ਭਾਈ ਤੂੰ ਬਾਹਰ ਨਿਕਲ, ਹਜੇ ਕਿਹੜਾ ਤੂੰ
ਅਸੀਂ।
ਤੂੰ ਦਾੜੀ ਪਟਾ ਦੇਂਗੀ।
ਹਟਦੀ ਆ?
ਇੱਧਰ।
ਤੁਹਾਡੀ ਖੇ ਤੁਹਾਡਾ ਖੇਤ ਹੈਗਾ?
ਸਾਡਾ ਖੇਤ ਹੋਰ ਕਿਹਦਾ?
ਫਿਰ ਅਸੀਂ ਪੁੱਛਿਆ ਉਹਨਾਂ ਨੂੰ, ਅਹ ਖੇਤ ਵਾਲਿਆਂ ਨੂੰ ਪੁੱਛਿਆ।
ਅਸੀਂ ਨਾਲ ਫਿਰਦੇ ਆ। ਉਹ ਅਸੀਂ ਖੇਤ ਵਾਲੀਆਂ ਭਾਈ, ਅਸੀਂ ਕਿਹੜਾ ਉਹਨਾਂ ਦੀ ਸੀਰੀਆਂ। ਤੂੰ ਬਾਹਰ ਨਿਕਲ।
ਸੱਚੀ ਤੁਸੀਂ ਖੇਤ ਵਾਲੇ ਹੋ?
ਆਹੋ, ਤੂੰ ਬਾਹਰ ਹੋ।
ਇਹਨੂੰ ਹਲਾਮ ਦੇ ਨੂੰ ਆਖੋ ਜੀ ਮਰ ਜਾਣੇ ਨੂੰ, ਹੋਰ
ਆ ਬਾਬੇ ਦਾ ਖੇਤ ਉੱਗਾ ਲੱਗਦਾ ਆ, ਫੜੇ
ਉਹ
ਕਿਸੇ ਦੇ ਚੱਲਦੇ
ਜਿਹੜੇ ਹੈਗੇ ਨੇ ਤੋੜਦਾ
ਤੈਨੂੰ ਪਹਿਲਾਂ
ਆਂਗੇ।
ਉਰੇ ਲੈ
ਕਿਹਾ ਸੀ, ਮੈਂ ਕਿਹਾ ਬੇਇੱਜ਼ਤੀ ਕਰਾਏਂਗੀ ਤੂੰ,
ਹਾਂ,
ਆ ਫੜ ਲਫਾਫਾ
ਆਲਾ ਬਾਬਾ ਦਈਆਂ ਨੂੰ
ਲੱਗਦਾ ਨਾ ਉਹੀ ਕੰਮ।
ਦੀ।
ਆਲਾ ਰਮਾਲ ਰਮਾਲ ਚ ਰੱਖ ਲੈ ਬਾਬਾ।
ਲੈ ਇੰਨੀ
ਆ ਪੁਲਿਸ ਕੋਲੇ ਖੜੀ ਆ, ਹਜੇ ਕਿਹੜਾ ਹਟਦੇ ਆ ਇਹ? ਆ ਲਫਾਫਾ ਦੇ
ਇੰਨੀ ਕੁ ਤਾਂ ਲੈ ਜਾਣ ਦੋ,
ਆ ਮਿਰਚਾਂ ਦਾ ਤੋੜ ਦੇਣੀ ਬਾਬਾ ਯਾਰ।
ਆ ਦੇ।
ਇੰਨੀ ਕੁ ਤਾਂ ਲੈ ਜਾਣ ਦੋ।
ਨਹੀਂ ਮਿਲਾ ਜਾਣ ਦੋ।
ਇਹਨੂੰ ਥੇ ਆਣੇ ਨੂੰ ਆਖਿਆ ਸੀ ਭਾਨੇ ਕੇ ਖੇਤ ਚੱਲਦੇ ਆਂਗੇ।
ਆ ਪੁਲਿਸ ਦੇਖ ਲਓ ਜੀ, ਪੁਲਿਸ ਕੋਲੇ ਖੜ ਖੜ ਕੇ ਤੜਾਉਂਦੀ ਆ।
ਹਾਂ, ਮਰ ਜਾਣਾ ਇਹੋ ਜਿਹੇ ਖੇਤਾਂ 'ਚ ਲੈ ਕੇ ਆਉਂਦਾ।
ਪੁਲਿਸ ਤਾਂ ਆਪ ਫੜਾਈ ਜਾਂਦੀ ਆ।
ਤੜਾਉਂਦੀ ਕਿੱਥੇ ਆ?
ਕੀ ਕਰਾਵਾਂਗੇ ਜੀ?
ਰੋਕਦੇ ਆ ਅਸੀਂ।
ਉਹ ਰੋਕਾਂਗੇ ਅਸੀਂ ਭਾਈ, ਰੋਕਦੇ ਆ ਇਹਨਾਂ ਨੂੰ।
ਕਿੱਦੇ ਰੋਕੋਗੇ?
ਹੋਰ ਰੋਕੀ ਤਾਂ ਜਾਂਦੇ ਆ
ਲੈ ਦੱਸ,
ਜਿੱਦੇ ਸਾਡਾ ਖੇਤ ਲੁੱਟ ਕੇ ਲੈ ਗਏ।
ਯਾਰ।
ਇੰਨੀ ਸੋਹਣੀ ਬੈਂਗਣੀ ਲੱਗੀ ਪਈ ਆ।
ਉਹ ਨਹੀਂ, ਰੋਕੀ ਜਾਂਦੇ ਆ ਯਾਰ ਇਹਨਾਂ ਨੂੰ। ਗੱਲ ਨਹੀਂ ਸੁਣਦੇ ਸਾਡੀ ਅਜੇ।
ਉਹ ਬੱਸ ਭੈਣੇ, ਤੂੰ ਬਹੁਤ ਆ, ਇੱਧਰ ਆ ਜਾ।
ਮੈਂ ਤੈਨੂੰ ਕਿਹਾ
ਬਾਈ ਤੂੰ ਫੜਿਆ ਵੀ
ਓਏ ਤੂੰ ਬਾਈ ਸ਼ਰਮ ਮੰਨਿਆ ਕਰ,
ਸੀ ਵੀ ਤੂੰ ਬੇਇੱਜ਼ਤੀ ਕਰਾਏਂਗੀ,
ਬਾਈ, ਤੇਰਾ ਬੋਲਣ ਦਾ ਹੱਕ ਬਣਦਾ, ਤੇਰਾ ਕਹਿਣ ਦਾ ਹੱਕ
ਬੇਇੱਜ਼ਤੀ ਕਰਾ ਦੇਗਾ ਤੇਰੀ।
ਉਹ ਕੰਮ ਨਹੀਂ
ਬਣਦਾ।
ਉਹ ਮੰਨਦੀ ਨਹੀਂ ਇਹ।
ਕਰਦਾ ਤੂੰ ਬਈ।
ਤੇ ਤੂੰ ਦਿਹਾੜੀ ਦਾ ਤਾਂ ਹੁਣ ਕੰਮ ਹੀ ਹੈ ਨਹੀਂ ਕਿ ਕਿਹਦੇ ਲੱਗੇ
ਤੂੰ ਦਿਹਾੜੀ ਜਾਇਆ ਕਰ। ਕੰਮ ਹੈ ਕਿਉਂ ਨਹੀਂ? ਬਠਿੰਡੇ ਵਗ ਜਾ, ਥੋੜੀ ਦਿਹਾੜੀ ਆ।
ਮੈਂ ਮਰ ਜਾਣਾ, ਤੈਨੂੰ ਕਿਹਾ ਸੀ ਭਾਨੇ
ਹੱਥ ਮਾਰੀ
ਉੱਥੇ ਹੀ ਜਾਂਦਾ ਰਿਹਾ ਕੰਮ
ਗੱਲ
ਨੂੰ ਚੱਲਦੇ ਆ।
ਤੇ।
ਸੁਣਾ, ਗੱਲ ਸੁਣਾ।
ਬਹਾਨੇ ਤੇ ਜਾਣਾ ਸੀਗਾ।
ਚਾ- ਚਾਚੇ ਮੂੰਹ ਤੋਂ ਹਰੇਕ ਦੇ ਘਰੇ ਵੜ ਦਿੰਦਾ ਹੈ। ਕਿਹਨੂੰ ਕਿਹਨੂੰ ਪੁੱਛ ਕੇ ਸਬਜ਼ੀ ਤੋੜੀ ਆ? ਫੜਾ ਦੇ ਸਬਜ਼ੀ, ਫੜਾ ਬਾਈ ਯਾਰ।
ਹਾਂਜੀ, ਆ ਲੈ ਬਾਬਾ।
ਐਂ ਕਰ ਰੋਜ਼ ਹੀ ਤੋੜਦਾ ਕੋਈ ਇਹ ਰੋਜ਼ ਤੋੜਦਾ, ਆਹ ਦੇਖ ਲੈ ਲੈ
ਆ ਦੇਖ ਬਾਈ, ਆ ਵੀਡੀਓ ਵੀਡੀਓ ਬਣਾ ਯਾਰ, ਵੀਡੀਓ ਬਣਾ, ਬਣਾ ਬਣਾ ਵੀਡੀਓ, ਵੀਡੀਓ ਬਣਾ। ਇਹ ਆ ਦੇਖ, ਆ ਦੇਖ, ਵੀਡੀਓ ਬਣਾ।
ਨਾਲੀ ਮਿਰਚਾਂ ਤੋੜੀ ਫਿਰਦੇ ਆ ਯਾਰ।
ਖੜੇ ਖੜੇ ਖੜੇ।
ਇੰਨੀ ਮਹਿੰਗੀ ਸਬਜ਼ੀ ਆ ਇਹ।
ਆਏ ਕਰ, ਹੋਰ ਤੋੜ ਸਬਜ਼ੀ। ਇਹਨਾਂ ਤੋਂ ਪਤਾ ਕੀ ਕਰਾਉਣਾ ਬਾਈ ਆਪਾਂ? ਆਇਆ ਕਹਾਂ ਜਾ। ਇਹ ਸਬਜ਼ੀ ਆਪਾਂ ਨੂੰ ਹੋਰ ਤੋੜ ਕੇ ਦੇਣਗੇ, ਥੋੜੀ ਸਜ਼ਾ ਇਹੀ ਆ ਬਾਈ।
ਲੈ ਬਾਬਾ।
ਸਬਜ਼ੀ ਤੋੜੋ ਹੋਰ,
ਹਾਂ ਚਲੋ,
ਸਬਜ਼ੀ ਤੋੜ ਦਾਂਗੇ, ਚੱਲ ਤੋੜ
ਸਬਜ਼ੀ ਤੋੜੋ ਤੋੜੋ।
ਹਾਂ ਸਬਜ਼ੀ ਤੋੜ।
ਦਾਂਗੇ, ਸਾਨੂੰ ਦੇਵੋਗੇ ਪਹਿਲਾਂ ਸਬਜ਼ੀ?
ਖੜੇ ਖੜੇ ਖੜੇ। ਐ ਤੁਸੀਂ ਐ ਕਰੋ, ਸਬਜ਼ੀ ਲੈ ਕੇ ਆਣੀ ਨਾ, ਇਹ ਇੰਨੀ ਹੋਰ ਤੋੜੋ।
ਹਾਂ, ਤੋੜ ਦਿੰਨੇ
ਲੈ ਜਾਓ, ਲੈ ਜਾਓ, ਲੈ ਜਾਓ, ਕੋਈ ਨਹੀਂ।
ਹਾਂ ਫੇਰ ਲੈ ਜਾਓ, ਫਰੀ
ਹਾਂ।
ਆ ਫੜ, ਕੋਈ ਕੋਈ ਤੋੜਨੇ ਤੋੜਨੇ ਉਹਨਾਂ ਨੂੰ।
ਫਰੀ ਭਾਲ ਤੇ ਇਹਦਾ।
ਤੋੜ, ਵਧੀਆ ਵਧੀਆ ਤੋੜੋ ਤੋੜੋ। ਕੋਈ ਨੀ, ਤੋੜਨੇ ਦੋਨਾਂ ਨੂੰ ਤੋੜਨੇ। ਤੋੜ ਤੋੜ ਤੋੜੋ।
ਤੂੰ ਵੀ ਤੋੜੋ ਅਮਲ ਗਿਆ।
ਬੇ ਮਰਨਿਆ, ਤੈਨੂੰ ਕਿਹਾ ਸੀ ਵੀ ਉਹਨਾਂ ਦੇ ਚੱਲਦੇ ਆਂਗੇ।
ਗਾਲ ਨਾ ਕੱਢ,
ਤੈਨੂੰ
ਹਜੇ ਗਾਲਾਂ
ਹਾਂ
ਆਖਿਆ ਸੀਗਾ, ਮੈਂ ਕਿਹਾ
ਉਹਨੂੰ ਦਿੰਦੀ ਆ।
ਠੀਕ ਹੈ ਨਾ?
ਬਹਾਨੇ ਕੇ ਬਾਅਦ ਚੱਲ ਗਏ, ਤੁਸੀਂ ਮੰਨੇ ਆ।
ਗਾਲ ਨਾ ਕੱਢ ਤੂੰ, ਗੱਲ ਗੱਲ ਸਾਨੂੰ ਆਉਂਦੀ ਆ ਬੰਦਿਆਂ ਨੂੰ ਤੋੜ।
ਹਾਂ, ਮੈਂ ਆਪਦੇ ਬੰਦਿਆਂ ਨੂੰ ਕੱਢਦੇ, ਸਾਨੂੰ ਕੱਢਦੇ ਆ ਫਿਰ।
ਤੇ ਘਰੇ ਜਾ ਕੇ ਕੱਢ ਗਾਲਾਂ ਫਿਰ ਤੂੰ।
ਇਹਨੂੰ ਮੈਂ
ਸਬਜ਼ੀ ਤੋੜ।
ਤੂੰ ਆ ਜਾ, ਦੰਦ
ਕਿਹਾ ਸੀ,
ਅੱਛਾ, ਅੱਛਾ,
ਕੱਢਦੀ ਆ
ਗਾਲਾਂ ਨਹੀਂ ਕੱਢੀ ਦੀਆਂ
ਤੋੜ ਤੋੜ
ਜੇ ਕੋਈ।
ਭਾਈ, ਗਾਲਾਂ ਕੱਢਣੀਆਂ ਬੰਦ ਆ।
ਤੋੜ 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 ਤੋੜ
ਉਹ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਕੇਸਰ ਕੇ ਖੇਤ ਵਗ ਚੱਲ,
ਗਾਲਾਂ ਤੁਸੀਂ ਨਾ ਕੱਢਿਆ ਕਰੋ।
ਹੋਊ ਦੇਖ ਵੇ ਕਿੱਡੀ ਸੋਹਣੀ ਲੱਗੀ।
ਉਹਨਾਂ ਦੇ ਬਥੇਰੀ ਸਬਜ਼ੀ ਆ।
ਤੋੜ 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 ਤੋੜ। ਫੜਾ ਇੱਧਰ, ਫੜਾ ਇੱਧਰ, ਫੜਾ ਇੱਧਰ।
ਗਾਲਾਂ ਨਹੀਂ ਕੱਢੀ ਦੀਆਂ ਹੁੰਦੀਆਂ,
ਯਾ ਮਿਰਚਾਂ ਵੀ ਤੋੜ ਲਾ, ਮਿਰਚਾਂ ਵੀ ਤੋੜ।
ਸਿਆਣੇ ਬੰਦੇ ਆ।
ਬਸ ਬਹੁਤ ਹੋ ਗਈ, ਬਸ ਬਹੁਤਾ ਬਹੁਤਾ, ਬਸ ਕਰੋ।
ਬਹੁਤ ਆ, ਬਹੁਤ ਆ।
ਤੋੜ
ਹਟਾਓ
ਬਹੁਤਾ ਬਹੁਤਾ।
ਦਾਂਗੇ ਹੋਰ।
ਜਨਾਬ, ਵਿੱਚ ਵੜ ਕੇ
ਹੈ।
ਇਹ
ਐਡੀ ਸੋਹਣੀ ਬੈਂਗਣੀ ਲੱਗੀ ਪਈ ਆ
ਬਹੁਤ ਆ,
ਬਸ ਬਸ
ਫੜ।
ਐ ਤੁਸੀਂ ਤਾਂ ਆਖਮਾ
ਬਸ ਬਸ, ਲੱਗਿਆ ਤਾਂ ਬਹੁਤ ਕੁਛ ਇੱਥੇ।
ਹਾਂ, ਤੁਹਾਡੇ
ਹਾਂ,
ਇਹਨਾਂ ਦਾ ਨੀ ਢਿੱਡ ਭਰਦਾ।
ਵਾਸਤੇ ਆ ਇਹ।
ਤੇ ਹੁਣ ਫਿਰ ਸਾਨੂੰ ਤਾਂ ਤੋੜ ਲੈਣ ਦੇ ਆਪਦੇ ਜੋਗੀ।
ਜਾ ਬਈ ਬਾਂਹ ਫੜ
ਮਿਰਚਾਂ ਮਿਰਚਾਂ ਤੋੜੋ, ਮਿਰਚਾਂ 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 ਤੋੜੋ
ਆ, ਮਿਰਚਾਂ ਤੋੜ,
ਬੱਚਾ ਤੋੜੋ ਪਹਿਲਾਂ।
ਮਿਰਚਾਂ।
ਤੋੜ ਮਿਰਚਾਂ।
ਆ ਮਿਰਚ ਤੋੜ ਲਾ, ਮਿਰਚਾਂ ਤੋੜ ਲਾ।
ਆ ਜਾ, ਤੋੜੋ ਤੋੜੋ, ਤੂੰ ਤੋੜ, ਲੱਗ
ਆ
ਅਸੀਂ ਮੈਂ ਤਾਂ ਨਹੀਂ ਤੋੜਦੀ
ਨਾ ਲੱਗ ਨਾ ਲੱਗ
ਬਰੀਕ ਤੋੜੀ ਜਾਂਦਾ ਓਏ
ਮਿਰਚ।
ਲੱਗ ਨਾ ਲੱਗ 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 ਨਾ ਲੱਗ, ਤੋੜ ਮਿਰਚਾਂ।
ਤੋ ਉਹ ਤਾਂ ਛਾੜ ਛਾੜ ਤੋੜਦਾ ਸੀ, ਉਹਨੂੰ ਬਰੀਕ ਤੋੜੀ ਜਾਂਦਾ।
ਦੇਖੋ ਬਈ, ਇਹਨਾਂ ਦਾ ਆਹ ਕੰਮ ਹੈ ਇਹਨਾਂ ਦਾ, ਕਿਤੇ ਮਿਰਚਾਂ ਤੋੜਨ ਲੱਗ ਜਾਂਦੇ, ਕਿਤੇ ਬੈਂਗਣੀ ਤੋੜਨ ਲੱਗ ਜਾਂਦੇ, ਪਾਲਕ ਤੋੜਦੇ ਸੀਗੇ, ਠੀਕ ਹੈ। ਫਿਰ ਕਹਿੰਦੇ ਆ ਜ਼ਿਮੀਂਦਾਰ ਮਾੜੇ ਆ ਯਾਰ, ਕਮਾਲ ਹੈ।
ਉਹ ਨਿੱਤ ਲੈ ਕੇ ਜਾਂਦੇ ਹੈਗੇ ਯਾਰ, ਉਹ ਨਿੱਤ
ਹਾਂ,
ਜ਼ਿਮੀਦਾਰ ਕੀ ਕਰਨ?
ਲੈ ਕੇ ਜਾਂਦੇ ਆ।
ਉਹਨਾਂ ਨੇ ਜਮੇ ਮਾਰੀ
ਤੋੜੋ ਤੋੜੋ, ਤੂੰ ਇੱਕ ਮਿੰਟ, ਇੱਕ ਮਿੰਟ,
ਮਹੀਨਾ
ਜਾਣੀ ਜਗ੍ਹਾ
ਨਾ ਇੱਕ ਮਿੰਟ, ਤੁਸੀਂ ਨਾ ਬੋਲੋ,
ਹੋ ਗਿਆ ਸਾਨੂੰ, ਅਸੀਂ ਧਰ ਕੇ ਨਹੀਂ ਦੇਖੀ ਜੀ ਕਿਤੇ।
ਸਾਨੂੰ ਰੱਬ ਨੇ ਬਥੇਰਾ ਕੁਛ
ਅਸੀਂ ਆਖਿਆ
ਇੱਕ ਮਿੰਟ ਹਟ ਜਾ।
ਦਿੱਤਾ।
ਲਿਜਾਂਦਾ ਕੌਣ ਹੈ?
ਉਹ ਰੱਬ ਦਾ ਨਾਂ ਲੈ ਲਿਓ।
ਆ ਆ ਵੀ ਖਾਣ ਸੁਣੀ ਆ, ਮੈਂ ਦੇਖ ਲਿਆ ਯਾਰ ਬਾਈ ਹੈ।
ਜਦੋਂ ਬੀਜਦਾ ਉਹ
ਇਹ ਤਾਂ ਆਈ ਆ, ਪੰਜਾਬ ਪੁਲਿਸ ਨੂੰ ਬੇਇੱਜ਼ਤੀ ਕਰਾਉਂਦੇ ਆ ਜੀ ਇਹ।
ਜਦੋਂ ਤਾਂ
ਤੁਸੀਂ ਜਾਓ, ਇਹਨਾਂ ਦਾ ਕੰਮ ਹੀ ਨਹੀਂ, ਤੁਸੀਂ ਜਾਓ ਯਾਰ।
ਤੁਸੀਂ ਜਾਓ, ਅਸੀਂ ਆਪੇ ਨਿਬੜ
ਜਦੋਂ ਤੁਸੀਂ ਵੇਚਦੇ ਹੋ,
ਅਸੀਂ ਤਾਂ
ਲਾਂਗੇ,
ਜਾ ਤੂੰ ਜਾ ਯਾਰ, ਜਾਓ ਯਾਰ, ਥੋੜਾ ਜਾਓ ਯਾਰ, ਅਸੀਂ
ਆਪੇ ਨਿਪਟ ਲਾਂਗੇ ਹੋਰ।
ਤੁਸੀਂ ਜਾਓ।
ਆਪ ਹੀ ਨੋਟ ਲਾਂਗੇ, ਜਾਓ ਯਾਰ ਬਾਈ।
ਤੁਸੀਂ ਬੀਜਦੇ ਹੋ ਰਾਹ ਲੈ ਦੋ
ਯਾਰ ਕੋਈ ਗੱਲ
ਇਹ ਕਹਿੰਦੇ, ਅੱਲਾ ਦੇਖ ਲਓ ਜੀ, ਪੰਜਾਬ ਪੁਲਿਸ ਵਾਲੇ ਕਹਿੰਦੇ ਅਸੀਂ ਬੈਂਗਣੀ ਲੱਗੇ
ਗੱਲ ਤਾਂ ਕੋਈ ਨਹੀਂ।
ਲੈ ਪਾਓ ਇਹ ਚ,
ਕਿਲੋ।
ਅਸੀਂ ਕਦੋਂ
ਆ ਵੀ ਪਾਓ।
ਤੂੰ ਤਾਂ ਨਹੀਂ ਕਿਹਾ, ਉਹ ਕੀ ਜਾਂਦਾ।
ਤੁਹਾਡੇ ਹੀ ਆਖੀ ਜਾਂਦਾ ਜੀ।
ਉਹ ਮੈਂ ਕਦਾਂ ਆਖਿਆ ਯਾਰ ਮੈਂ ਲੈ ਕੇ ਜਾਣੀ ਆ ਬੈਂਗਣੀ?
ਬਾਈ ਯਾਰ ਤੂੰ ਚੱਲ ਯਾਰ,
ਤੁਸੀਂ ਜਾਓ, ਜਾਓ, ਲੈ ਜਾਓ ਇਹਨੂੰ,
ਤੁਸੀਂ ਬੇਇੱਜ਼ਤੀ
ਤੂੰ ਜਾ ਯਾਰ ਬਾਈ।
ਇਹ ਤੁਹਾਨੂੰ ਕਟਾ ਦੂਗਾ।
ਹਾਂ
ਮੇਰੀ ਗੱਲ ਸੁਣੋ, ਸਾਰੀਆਂ ਗੱਲਾਂ
ਤੁਸੀਂ ਗੱਲ ਕਰ ਲਓ ਕੱਲੇ।
ਉਹਨਾਂ ਕਰ ਗੱਲ,
ਛੱਡੋ,
ਹਾਂ
ਚੱਲ ਕੋਈ ਨਾ, ਤੂੰ ਕਰ ਗੱਲ।
ਤੁਹਾਨੂੰ ਰੱਬ ਨੇ ਦਿੱਤਾ ਬਹੁਤ ਕੁਛ ਰੱਬ ਨੇ, ਠੀਕ ਆ?
ਹਾਂ, ਨਹੀਂ ਅਸੀਂ ਅਸੀਂ ਇੱਕ ਮਿੰਟ ਇੱਕ ਮਿੰਟ, ਜੇ ਅਸੀਂ ਤੇਰੇ ਬੰਦੇ ਤੋਂ ਭਾਈ ਆ ਪੱਠੇ ਵਢਵਾਉਂਦੇ ਆ ਜਾਂ ਕੁਝ ਵੀ ਕਰਦੇ ਆ, ਇਹਨੂੰ ਪੈਸੇ
ਜੇ ਕੋਈ ਨਹੀਂ ਅਸੀਂ
ਜਨਾਬ
ਉਹ ਬਸ ਕਰ
ਪੈਸੇ ਦਿੰਦੇ ਆ ਨਾ?
ਤੁਸੀਂ ਜਾਓ,
ਭਰਾਵਾ।
ਖੜ ਜਾ, ਖੜ ਜਾ, ਖੜ ਜਾ,
ਹਾਂ ਫਿਰ
ਤੁਸੀਂ ਤਾਂ
ਕਰ ਨਾਲ ਉਹ ਕਰ ਲਾ ਗੱਲ, ਤੂੰ ਕਰ, ਕੋਈ ਨਾ, ਕਰ ਗੱਲ।
ਦਿੰਨੇ, ਕੋਈ ਨਹੀਂ, ਫਿਰ ਅਸੀਂ ਸਬਜ਼ੀ ਤੋੜ ਲਈ ਤਾਂ ਤੂੰ ਤਾਂ ਕਿਧਰੇ ਪੁਲਿਸ ਆ ਗਈ, ਕਿਧਰੇ ਤੁਸੀਂ ਸਾਰਾ ਪਰਿਵਾਰ ਆ ਗਏ ਉੱਠ ਕੇ।
ਅੱਛਾ,
ਉਹ ਭਾਈ ਰੋਜ਼ ਟੁੱਟ ਰੋ- ਰੋਜ਼ ਟੁੱਟਦੀ ਹੈ ਜੀ।
ਤੇ ਪੁਲਿਸ ਬੁਲਾਉਣੀ ਸੀ ਹੁਣ ਅਸੀਂ। ਸਾਡਾ ਜਿਹੜਾ ਦੇਖ, ਆਹ ਦੇਖ, ਆਹ ਇਹ ਪਾਲਕ ਦੇਖੋ, ਪਾਲਕ ਕਿਹਨੇ ਤੋੜੀ ਆ?
ਮਹੀਨਾ ਹੋ ਗਿਆ ਬਈ, ਅਸੀਂ ਧਰ ਕੇ ਨਹੀਂ ਦੇਖੀ ਹਾਲ ਤੱਕ, ਮਹੀਨਾ ਹੋ ਗਿਆ
ਦੇਖ ਲੈ, ਆਹ ਪਾਲਕ ਤੋੜੀ ਕਿਹਨੇ ਆ ਦੱਸੋ?
ਸਾਡੇ ਦਾ ਗਾਹ ਪਾਤਾ ਇਹਨਾਂ ਨੇ, ਅਸੀਂ ਕਰਕੇ। ਤੁਸੀਂ ਤੋੜਦੇ ਹੋ?
ਇਹਦਾ ਸਾਨੂੰ ਨਹੀਂ ਪਤਾ ਜੀ,
ਦਾਤੀ ਦਾ ਵੱਢੀ ਪਈ ਆ।
ਜਾੜਾ ਕੀਤਾ ਪਿਆ ਯਾਰ ਬਾਈ।
ਇਹਦਾ ਬਾਈ ਜਿਹੜਾ ਜਿਹੜਾ ਫੜਿਆ ਗਿਆ ਆਪਣੇ ਤਾਂ ਉਹੀ ਚੋਰ ਆ ਸਾਡਾ ਤਾਂ।
ਅਸੀਂ ਤਾਂ ਬਈ ਅੱਜ ਹੀ ਆਏ ਹਾਂ।
ਅੱਜ ਨਾ ਪੱਠੇ ਕਿੰਨੇ ਵਾਰੀ ਵੱਢ ਕੇ ਲੈ ਗਿਆ ਨਾ ਮੈਨੂੰ ਪਹਿਲਾਂ?
ਪੱਠੇ ਦਾ ਵੱਢੇ ਨਹੀਂ ਜੀ, ਸਬਜ਼ੀ ਜ਼ਰੂਰ ਅੱਜ ਤੋੜਨੇ।
ਅੱਛਾ, ਫਿਰ ਤੁਸੀਂ ਕਹਿੰਦੇ ਪੁਲਿਸ ਬੁਲਾ ਲਈ ਯਾਰ, ਪੁਲਿਸ ਬੁਲਾਉਣੀ
ਬਾਈ
ਇਹ ਨਹੀਂ ਮੰਨੀ ਨਹੀਂ।
ਹੁਣ ਅਸੀਂ।
ਇਹ ਲੈ ਕੇ ਗਿਆ ਬਾਈ ਚਾਰ ਵਾਰੀ ਕੱਖ ਆਪਣੇ।
ਹਾਂ, ਆਪਾਂ ਪੱਠੇ ਕਿੰਨੇ ਵਾਰੀ ਵੱਢੇ ਨੇ?
ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ
ਕਈ ਵਾਰੀ ਲੈ ਗਏ
ਆਹ ਤੁਹਾਨੂੰ ਤੁਹਾਨੂੰ ਪੱਠੇ
ਤੂੰ ਰਹਿਣ ਦੇ ਸਬਜ਼ੀ ਨੂੰ।
ਆ ਸਬਜ਼ੀ ਇੱਕ ਵੀ ਨਹੀਂ ਲੈ ਕੇ ਗਏ ਆਪਾਂ।
ਦਿਖਾਉਂਦੇ, ਆਜੋ ਨਾ, ਫੜੋ ਉਹਨੂੰ ਜੀ, ਫੜੋ। ਐ ਤੁਹਾਨੂੰ ਪੱਠੇ ਪੱਠੇ ਦਿਖਾਉਂਦੇ, ਪੱਠੇ ਵੱਢੇ ਹੋਏ।
ਆਹ ਚੋਰੀਆਂ ਭਾਈ ਦਾ ਮਿਰਚਾਂ।
ਆ ਆ ਆ ਆਜੋ ਆਜੋ। ਇਹ ਤਾਂ ਨਵਾਂ ਕੰਮ ਫੜਿਆ, ਕਿਤੇ ਪੱਠੇ ਲੈ ਜਾਂਦੇ, ਕਿਤੇ ਕੁਛ ਲੈ ਜਾਂਦੇ ਆ, ਦੱਸ ਯਾਰ।
ਕੰਮ ਧੰਦਾ ਕਰਦਾ ਨਹੀਂ ਜਨਾਬ ਇਹ, ਹੱਥ ਨੇ ਬੋਤਲ ਦਾਰੂ ਦੀ ਪੀਂਦਾ।
ਆ ਪਿਛਲੀ ਵਾਰ ਬਈ ਅਸੀਂ ਪਿਛਲੀ ਵਾਰ ਅਸੀਂ ਲਸਣ ਵਿੱਚ ਲਸਣ ਬੀਜਾ ਸੀ, ਲਸਣ ਇੱਥੇ ਅਸੀਂ।
ਇਹ ਵੇਚ ਕੇ ਹੀ ਪੀਂਦਾ, ਘਰੇ ਥੋੜੀ ਜਾਂਦੀ ਹੈ, ਵੇਚ ਕੇ ਪੀਂਦਾ।
ਹਾਂ,
ਹਾਂ, ਨਹੀਂ,
ਨਹੀਂ ਵੇਚਦੇ ਨਹੀਂ ਜੀ,
ਝੂਠ ਨਾ ਬੋਲ।
ਪਿਛਲੀ ਵਾਰ ਅਸੀਂ ਪਿਛਲੀ ਵਾਰ ਅਸੀਂ ਲਸਣ ਬੀਜਾ ਸੀ, ਆਹ ਹਜੇ ਵੀ ਲੱਗੀ ਪਈ ਆ, ਸ਼ਰਮ ਹੀ ਨਹੀਂ
ਹੋਣਗੇ
ਉਹ ਲੱਗੀ ਪਿਆ ਦੇਖੋ।
ਮੰਨਦੀ ਯਾਰ। ਸ਼ਰ- ਦੰਦ ਕੱਢੀ ਜਾਂਦੀ, ਕਮਾਲ ਆ ਯਾਰ ਬਾਈ ਯਾਰ।
ਇਹਦਾ ਬਸ਼ਰਮ ਆਇਆ,
ਹੈ ਹਾਂ,
ਵੀ ਭਾਈ ਨਵੀਂ ਸਬਜ਼ੀ ਚ ਪਾ ਦਿਓ।
ਇਹਦਾ ਮੈਨੂੰ ਵੀ ਮਰਵਾਤਾ।
ਆਹ ਦੇਖ ਬਾਈ,
ਕਿੱਥੋਂ ਪਾ ਦਿਆ?
ਸਾਨੂੰ ਕੀ ਪਤਾ ਤੈਨੂੰ ਇਹਨੇ ਮਰਵਾਦਾ ਕਿ ਤੂੰ ਇਹਨੂੰ ਮਰਵਾਦਾ।
ਤਾਂ ਕੋਈ ਨਹੀਂ ਭਰਾਵਾ, ਇੰਨੀਆਂ ਕੁ ਮਿਰਚਾਂ ਨਾਲ
ਉਹ ਨਾਲੇ ਮੈਂ ਕਿਹਾ ਸੀ
ਉਹ
ਤੇਰਾ ਕੁਛ ਨਹੀਂ ਹੁੰਦਾ।
ਵੀ ਰਹਿਣ ਦੇ।
ਇਹ ਬਣਾ ਬਾਈ, ਫੜਾ ਫੜਾ ਫੜਾ।
ਵਿੱਚ ਪਾ ਦੇ।
ਵਿੱਚ ਪਾਓ ਇਹਦੇ।
ਆ ਲੈ
ਆ ਜਾ ਆਪੂ, ਇਹ ਸਬਜ਼ੀ ਆਪਾਂ ਇਹਨਾਂ ਨੂੰ ਤੜਵਾਉਣੀ ਸੀਗੀ ਅੱਖਾਂ ਤੇ, ਠੀਕ ਹੈ? ਉਹਨਾਂ ਨੂੰ ਪਤਾ ਲੱਗ ਲੱਗ ਇਹਨਾਂ ਨੂੰ।
ਹਾਂ, ਹੁਣ ਹੱਸਦੀ ਆ।
ਚਲੋ ਚਲੋ,
ਅੱਖ ਅੱਖ ਦਿਖਾਓ ਉਹਨਾਂ ਨੂੰ।
ਨਹੀਂ ਤੁਹਾਨੂੰ ਸਾਰਾ ਦਿਖਾਉਣਾ ਇਹਨਾਂ ਨੂੰ ਯਾਰ ਕੈਮਰੇ 'ਚ। ਇਹ ਵੀਡੀਓ ਪਾਵਾਂਗੇ ਪੇਜ ਤੇ, ਆ ਵੀਡੀਓ ਬਣਾ ਯਾਰ, ਕੈਮਰਾ ਫੋਨ ਫੜ ਖੜ ਜਾ, ਇੱਕ ਮਿੰਟ ਬਣਾਵਾਂਗੇ।
ਲੈ ਦੱਸ, ਸਬਜ਼ੀ ਦੀ ਵੀਡੀਓ ਪਾਉ।
ਆ ਫੋਨ ਦੇ ਖੜ ਜਾ
ਨਹੀਂ ਵੀਡੀਓ ਨਾ ਬਣਾਓ ਯਾਰ, ਐਡੀ ਗੱਲ
ਹੋਰ
ਬਾਈ,
ਗੱਲ
ਵੀਡੀਓ
ਬਣਾ
ਨਹੀਂ ਨਹੀਂ,
ਬੰਦ,
ਬਣਾ ਕੇ
ਇੱਕ ਇੱਕ ਮਿੰਟ ਬਈ, ਇੱਕ ਮਿੰਟ।
ਵੀਡੀਓ
ਕਿਲੋ ਸਬਜ਼ੀ ਤੋੜ ਲਈ
ਨਾ ਇੰਨੀ
ਬੰਦ ਕਰ
ਆਓ
ਫਿਰ ਕੀ ਹੋ ਗਿਆ?
ਇੰਨੀ ਸੰਗ ਲੱਗਦੀ ਨਾ
ਨਾ ਨਾ ਨਾ ਨਾ
ਵੀਡੀਓ ਬੰਦ ਕਰ ਦੇ, ਵੀਡੀਓ
ਤੋੜਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵੀਡੀਓ ਬਣਾਵਾਂਗੇ
ਬੰਦ ਕਰ
ਨਹੀਂ ਨਾ
ਬਾਈ, ਖੜ ਜਾ ਖੜ
ਉਹ
ਵੀਡੀਓ ਬਣਾ।
ਜਾ, ਖੜ ਜਾ, ਖੜ ਜਾ।
ਆ ਮਿਰਚਾਂ ਲਾ, ਉਹ ਹਜੇ ਵੀ ਉਹ ਕੋਈ
ਹਜੇ ਕਿਹੜਾ ਹਟਦੇ
ਵੀਡੀਓ ਤਾਂ
ਬੈਠੇ ਮਿਰਚਾਂ
ਆ ਇਹ?
ਬਣਾਉਣੀ ਪਊਗੀ
ਲੈ।
ਆ ਲਓ ਖੋਲ ਯਾਰ,
ਹੁਣ, ਫਿਰ ਸਮਾਨ ਕਿਉਂ ਤੋੜਦੇ ਯਾਰ ਉਹਨਾਂ ਦਾ?
ਆ ਮਿਰਚਾਂ ਲਕੋਈ ਬੈਠੇ ਆ।
ਉਹ ਚੋਰ ਹੈ ਇਹ।
ਹੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ
ਬਈ ਗਾਉਣ ਨਹੀਂ ਤੋੜਦੇ, ਚੱਲ ਗਲਤੀ ਹੋਈ।
ਬਾਈ, ਵੀਡੀਓ ਬੰਦ ਕਰ ਦੇ ਭਰਾਵਾ,
ਤੁਹਾਡਾ ਕੀ ਪਤਾ ਹੁਣ
ਨਹੀਂ ਨਹੀਂ ਨਹੀਂ, ਮੈਂ ਵੀਡੀਓ ਨਹੀਂ ਬੰਦ ਕਰਦਾ
ਵੀਡੀਓ ਬੰਦ ਕਰ
ਤੋੜੋ ਨਾ ਤੋੜੋ, ਵੀਡੀਓ ਬਣਾਓ ਇਹਨਾਂ ਦੀ।
ਬਾਈ, ਇੱਕ ਮਿੰਟ ਖੜਾ। ਇਹ
ਤੇ ਹੁਣ
ਨਾ
ਆ ਦੇਖ, ਖੜਾ
ਆ ਆ
ਬਾਈ, ਵੀਡੀਓ
ਖੜਾ ਖੜਾ।
ਦੇ ਆ ਦੇ।
ਬੰਦ ਕਰ ਬਾਈ, ਬਣ ਕੇ।
ਵੀਡੀਓ ਤਾਂ ਬਣੂਗੀ।
ਨਾ ਨਾ ਨਾ, ਆ ਆ
ਨਹੀਂ ਤੋੜਦੇ ਅੱਗੇ
ਲੈ,
ਇੱਧਰ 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 ਆ ਦੇਖੋ ਬਾਈ,
ਤੋਂ ਬਾਅਦ ਅਸੀਂ ਨਹੀਂ ਤੋੜਦੇ।
ਆ ਵੀਡੀਓ ਤਾਂ ਬਣੂ
ਇੱਧਰ ਇੱਧਰ ਇੱਧਰ
ਉਹ ਦੇ ਉਹ ਲੱਗੀ ਜੇ ਭਰੀ ਬੈਠੇ
ਨਹੀਂ ਤੋੜਦੇ।
ਆ ਦੇਖੋ ਬਾਈ,
ਹੁੰਦਾ
ਆ ਦੇਖੋ, ਇਹ ਆ ਕੰਮ ਹੈ। ਇੱਕ ਮਿੰਟ, ਇੱਕ ਮਿੰਟ, ਆ ਦੇਖੋ ਜੀ,
ਚੱਲ ਮਾਰੋ ਨਾ ਜਨਾਬ, ਹੁਣ ਇਹ ਤਾਂ ਅਮਲੀਆ ਮਰ ਜੂਗਾ ਆਪਣੇ ਸਿਰ ਪਈ।
ਆ ਦੇਖੋ ਬਾਈ, ਆ ਕੰਮ ਹੈ ਇਹਨਾਂ ਦਾ, ਠੀਕ ਹੈ। ਤੇ
ਪੁਲਿਸ ਤਾਂ ਇੰਨੀ ਮਦਦ ਕਰਦੀ ਆ।
ਬਾਈ ਤਾਂ ਬੰਦ ਕਰ ਦੇ ਵੀਡੀਓ ਕੋਈ।
ਬਾਈ ਇੱਕ ਵੀਡੀਓ ਵਾਲਾ ਨਹੀਂ ਬਣੂਗੀ ਬਾਈ। ਇੱਕ ਮਿੰਟ, ਦੱਸ ਵੀ ਕਿੰਨਾ ਚਿਰ- ਕਿ- ਕਿ- ਕਿਹਦੇ ਕਿਹਦੇ ਸਬਜ਼ੀ ਤੋੜੀ ਹੁਣ ਤੱਕ?
ਸਬਜ਼ੀ ਅਸੀਂ ਤਾਂ ਪੁੱਲ ਦੀ ਤੋੜ ਰਹੇ ਲੰਘਦੇ ਟੱਪਦੇ।
ਕਿਹਦੇ ਕਿਹਦੇ ਤੋੜੀ ਹੈ? ਨਾਮ ਦੱਸ ਬੰਦਿਆਂ ਦੇ।
ਹੁਣ ਨਾਂ ਦਾ ਕੀ ਪਤਾ ਜੀ, ਰਾਹ ਜਿੱਥੇ ਜਿੱਥੇ ਸਬਜ਼ੀ ਹੁੰਦੀ ਆ ਮਾ।
ਨਾ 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 ਲੈ
ਉਹਨਾਂ ਨੱਥੂ ਕੇ ਤੋੜ ਕੇ ਲਿਆ
ਬੋਲ।
ਹਾਂ, ਇੱਕ ਵਾਰੀ ਉਹਨਾਂ ਦਾ ਲਿਆ,
ਕਿੰਨ- ਹੋਰ
ਤੇ ਉਹਨਾਂ ਦੇ ਭਾਨੇ ਕਿਉਂ
ਬਹਾਨੇ ਕੇ ਵੀ ਲਿਆਏ।
ਤੇ ਹੋਰ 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 ਹੋਰ
ਐ ਮੰਨਦਾ ਜੀ ਇਹ।
ਤੋੜੀ ਆ,
ਭਰਾਵਾ ਛੱਡੋ ਖੜਾ ਮਰਨਾ ਫਿਰ।
ਤੂੰ ਤੂੰ ਦੱਸ ਬਾਈ ਯਾਰ, ਤੂੰ ਦੱਸ, ਤੂੰ ਦੱਸ।
ਕਿੰਨੀ ਵਾਰੀ ਤੋੜੀ ਆ?
ਇੱਕ ਉਹ ਗਿੱਦੂ ਕੇ ਲਿਆ ਨੀ ਨੱਥੂ
ਰੋਜ਼ ਹੀ ਤੋੜਦੇ ਆ ਜੀ।
ਤੇ ਸ਼ਰਮ ਨਹੀਂ ਆਉਂਦੀ?
ਮੱਲੀ ਕਿਉਂ? ਇਹ ਜਗਤਾਰ ਡਾਕਟਰ
ਬਸ ਸ਼ਰਮ ਆ
ਬੋਲ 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 ਬੋਲ।
ਤੋਂ ਵੀ ਲਿਆਈ ਤੋੜ ਕੇ।
ਸਬਜ਼ੀ
ਇੰਨੇ
ਭਾਲ ਵੀ
ਤੋੜ ਕੇ ਅਸੀਂ
ਚਿਰ ਨਹੀਂ ਕਰਦਾ ਬਾਬਾ,
ਤੇ ਘਰੇ ਕਿੰਨੀ
ਘ- ਬਸ ਘਰੇ ਹੀ ਖਾਂਦੇ ਆਂਗੇ
ਇੰਨੇ ਚਿਰ ਨਹੀਂ ਕਰਦਾ ਬਾਈ।
ਆ ਜਾ, ਆ ਜਾ, ਹੋਰ ਖਾਣੇ ਆ।
ਅਸੀਂ ਸਬਜ਼ੀ।
ਇਹ
ਇੰਨੀ
ਨਾ ਵੇਚ
ਵੇਚਦੇ ਵੀ ਆ।
ਕਿੰਨੀ ਖਾ ਲੈਂਦੇ ਆ?
ਪੱਠੇ ਵੱਟੇ ਪੱਠੇ ਪੱਠੇ ਆ ਜਾਓ,
ਇੰਨੇ ਚਿਰ ਇੰਨੇ ਚਿਰ
ਖਾਂਦੇ ਹਾਂ ਅਸੀਂ ਸਬਜ਼ੀ।
ਇਹਨੂੰ ਉਧਰ ਲਿਆਓ ਜੀ,
ਪੱਠੇ ਦਿਖਾਉਣੇ ਪੱਠੇ।
ਹਾਂ ਉਹ ਕਰਨਾ ਕਰੇ
ਉਹ ਕੱਖ
ਨਾ ਨਾ ਵੇਚਦੇ
ਆ ਦੇਖ ਇੱਧਰ ਆ,
ਵੀ ਬਣਦਾ ਉੱਥੇ ਲਾਓ।
ਸਬਜ਼ੀ ਵੇਚਦੇ ਹੋ?
ਹਾਂ, ਇਹ ਵੇਚਦੇ ਆ।
ਆ ਦੇਖ ਇੱਧਰ। ਚੱਲ ਆ ਦੇਖ, ਪੱਠੇ ਵੱਟੇ ਨੇ, ਪੱਠੇ ਵੱਟੇ ਨੇ ਬਾਈ ਯਾਰ।
ਵੇਚਦੇ ਆ।
ਆ ਦੇਖ ਬਈ, ਵੀਡੀਓ ਬਣਾ
ਜਮਾ ਜਮਾ ਜਾਲਾ ਕੀਤਾ ਪਿਆ ਨੇ ਯਾਰ, ਕਮਾਲ ਹੈ।
ਛੱਡਿਆ ਹੀ ਕੁਛ ਨਹੀਂ ਯਾਰ।
ਬਾਪੂ ਦੱਸੀ ਮਾੜਾ ਇੱਕ ਮਿੰਟ, ਆਪਣਾ ਪਾ ਮਿਰਚਾਂ ਚ ਮਿਰਚਾਂ ਪਾ।
ਇਹ ਕਹਿੰਦਾ ਮੈਂ ਫੜਦਾ ਨਹੀਂ।
ਆ ਲੈ ਗਿੱਜੇ ਚੋਂ ਕੱਢਣੇ।
ਹਾਂ ਬਾ ਠੀਕ ਹੈ।
ਹੂੰ।
ਦੱਸੀ, ਦਿਖਾਈ ਮਾੜਾ ਕੈਮਰੇ ਕੋਲ ਦਿਖਾਈ ਵੀ ਕਿ- ਕਿੰਨੀਆਂ ਮਿਰਚਾਂ ਕੱਢੀਆਂ ਜੀ, ਕਿੱਥੇ ਦਿਖਾ ਬਾਪੂ ਨੇ ਕੋਲ। ਦੱਸੀ ਬਾਪੂ, ਕਿੰਨੀਆਂ ਮਿਰਚਾਂ ਕੱਢੀਆਂ?
ਆਹ ਵੇਖ ਲਓ ਜੀ, ਤੋੜੀਆਂ ਸੀ ਤੇ ਦੋ ਮੁੱਠੀਆਂ ਦਾ ਇਹਦਾ ਗਿੱਜੇ ਭਰਿਆ ਸੀ ਜਮਾ।
ਹਾਂ ਲਓ ਜੀ।
ਅੱਛਾ
ਗਿੱਜੇ ਚੋਂ ਕੱਢ ਤਾਂ ਡਿੱਗ ਪਈ ਮਿਰਚ ਕਿਤੇ।
ਅੱਛਾ ਅੱਛਾ
ਫੇਰ ਭਾਈ ਚੱਕ ਕੇ ਮੈਂ ਕਿਹਾ ਆਹ ਤਾਂ ਗਿੱਜੇ ਚ ਕੋਈ ਫਿਰਦਾ, ਇਹ ਵੀ ਕੱਢੋ ਇਹਦੀਆਂ।
ਅੱਛਾ।
ਚਲ ਗਲਤੀ ਹੋ ਗਈ ਜੀ ਬਾਪੂ ਜੀ, ਸ਼ਾਹ ਮਾਫ ਕਰ ਦਿਓ।
ਨਹੀਂ, ਪੱਠੇ ਪੱਠੇ ਕਿੰਨੇ ਵਜੇ ਵੱਢ ਕੇ ਲੈ ਗਿਆ?
ਉਹ ਗਲਤੀ ਕਾਹਦੀ ਐ?
ਪੱਠੇ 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 ਕਿੰਨੇ ਵਜੇ ਵੱਢੇ?
ਇਹ ਗਲਤੀ ਵਾਲੀ ਗੱਲ ਐ, ਇਹ ਤਾਂ ਜਾਣ ਬੁੱਝ ਕੇ ਕਰਦੇ ਹੋ ਗਲਤੀ।
ਝੂਠ ਨਾ ਮਾਰੀ।
ਦੋ ਵਾਰੀ ਵੱਢੇ ਜੀ।
ਆਹ ਦੇਖ ਪੱਠੇ ਕਿ- ਅੱਛਾ, ਅ- ਇੱਕ ਮਿੰਟ, ਦੋ- ਦੋ ਵਾਰੀ ਪੱਠੇ ਵੱਢੇ ਆ
ਇਹਦੀ ਦਾਤੀ ਵੀ ਉੱਥੇ ਪਈ ਆ ਬਈ, ਉਹ ਪਈ ਆ ਵਾਢੇ ਚ।
ਹਾਂ ਜੀ,
ਹਾਂ,
ਤੇ ਮਤਲਬ ਤੇਰੇ ਨਾਲ ਹੁੰਦੀ ਸੀ ਤਰੀਕੇ ਨਾਲ ਆ।
ਹਾਂ, ਇਹ ਦੋਨੇ ਇਕੱਠੇ ਹੋਣੇ ਆ ਜੀ ਅਸੀਂ।
ਚੋਰ ਆ ਜੀ
ਅੱਛਾ ਲਓ ਜੀ,
ਤੇ ਤੂੰ ਹੱਥ ਬੰਨ ਕੇ ਖੜ ਗਿਆ ਤੇ ਦਾਤੀ ਚੱਕ ਲੈ ਜਾ ਕੇ, ਮਰ ਜਾਣਾ ਜਿੱਥੇ ਕਿਤੇ ਫੜਿਆ ਜਾਂਦਾਗਾ।
ਆ ਲਓ ਜੀ, ਆ ਆ ਦੇਖੋ ਜੀ ਬਾਪੂ, ਆ ਸਬਜ਼ੀ ਤੇ ਤੂੰ ਰੱਖ ਲਫਾਫੇ 'ਚ ਪਾ ਜਾਂਦਾ।
ਲੈ ਲੈ, ਠੀਕ ਹੈ, ਠੀਕ ਹੈ।
ਸਾਡਾ ਬਾਪੂ ਕੋਈ ਇੱਜ਼ਤ ਮਾਣ ਬਹੁਤ ਆ ਇਹਦਾ ਪਿੰਡ ਵਿੱਚ।
ਆ ਕਰ ਯਾਰ, ਆ ਪੁਲਿਸ ਪੁਲਿਸ ਵਾਲਿਆਂ ਤੱਕ ਸੌ ਕੰਮ ਹੈ, ਲੈ ਸਬਜ਼ੀ ਲੈ ਆ ਜਨਾਬ, ਲੈ ਜਾ ਘਰੇ ਲੈ ਜਾ,
ਆ ਲੈ ਜੀ, ਤੁਸੀਂ ਧਰ ਦਿਓ।
ਇਹ ਭੁੱਖੀ
ਨਾ ਕੋਈ ਨਾ ਕੋਈ ਨਾ ਸਬਜੀ
ਲੈ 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 ਜਾ।
ਲੈ, ਇਹਨੂੰ ਵੀ ਤਾਂ ਦੇਈ ਜਾਂਦੇ ਹੋ, ਇਹ
ਸਬਜੀ ਇਹਨਾਂ ਇਹਨਾਂ ਨੂੰ ਨਹੀਂ ਨਹੀਂ ਉਹ
ਲੈ ਲੈ ਲੈ।
ਤੁਹਾਡੇ ਚਾਚੇ ਦਾ ਮੁੰਡਾ ਗਾ।
ਸਬਜੀ ਬਾਈ ਮਿਲ ਜੂ ਇਹਨਾਂ ਨੂੰ, ਕੋਈ ਨਾ ਬਾਬੇ ਬਾਬੀ ਬਾਬੇ ਨੂੰ ਤੂੰ
ਤੇ ਤੂੰ ਤੂੰ ਉਹਨਾਂ ਕੋਲ ਨਹੀਂ ਹੈ ਯਾਰ, ਤੂੰ ਖੜੇ ਰੱਖਦੇ ਰਹਿਣ ਦੇ ਯਾਰ,
ਤੁਸੀਂ ਰੱਖੋ ਜੀ,
ਰੱਖ। ਕੋਈ ਨਾ ਬਾਬੇ ਨੂੰ ਦਿੰਦੇ
ਰਹਿਣ ਦੇ ਯਾਰ। ਨਹੀਂ
ਨਹੀਂ ਨਹੀਂ, ਰਹਿਣ ਦੋ।
ਫਿਰ ਫਿਰ ਅਸੀਂ ਦਿੰਦੇ ਨਹੀਂ,
ਨਹੀਂ ਨਹੀਂ, ਦੇਣੀ ਨਹੀਂ ਯਾਰ।
ਸਾਹਿਬ ਕੀ
ਆ ਲਓ ਜਨਾਬ, ਆ ਜਨਾਬ ਹੁੰਦੇ ਵਰਦੇ ਬੰਦੇ, ਠੀਕ ਹੈ ਯਾਰ।
ਫਿਰ ਨਹੀਂ ਆਪਾਂ ਦਿੰਦੇ, ਫਿਰ ਨਹੀਂ ਦੇਣੀ। ਆ ਲਓ ਜੀ,
ਲਓ ਜਨਾਬ, ਲਓ ਸਬਜ਼ੀ।
ਚਲਾ ਇਹਨੂੰ ਦੇ ਆ ਲੈ ਜੀ ਬਾਬੇ
ਐਂ ਲੱਗਦਾ ਜਿਵੇਂ ਕੋਈ ਰਿਸ਼ਤੇਦਾਰੀ ਹੁੰਦੀ ਹੈ ਨਾ ਦੀ ਹੈ।
ਰਿਸ਼ਤੇ ਤਾਂ ਕਰਦੇ ਹੋ ਆ, ਪੱਖ ਦੀ ਗੱਲ ਕਰਦਾ ਯਾਰ ਇਹ।
ਹਾਂ, ਪੱਕ ਦੀ ਗੱਲ ਕਰਦਾ ਹੈ।
ਉਹ ਬਾਬਾ ਮੇਰਾ ਯਾਰ ਪਿੰਡ ਦਾ ਬੰਦਾ ਹੈਗਾ।
ਤੇ ਬਾਬਾ ਪਿੰਡ ਦਾ ਬੰਦਾ ਕ-
ਤੇ ਅਸੀਂ ਕੀ ਬਾਹਰੋਂ ਆਇਆ?
ਹਾਂ
ਸਾਰ ਤੁਸੀਂ ਇਹਨਾਂ ਦੀ ਕਰਾਈ ਜਾਂਦੇ ਆ।
ਨਹੀਂ, ਅਸੀਂ ਅਸੀਂ ਬਾਹਰੋਂ ਆਏ ਆ, ਅਸੀਂ ਬਾਹਰੋਂ ਆਏ।
ਨਹੀਂ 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 ਨਹੀਂ। ਹਾਂ, ਅੱਜ ਮੈਂ ਤਾਂ ਵੇਖਿਆ ਤੁਹਾਨੂੰ ਯਾਰ ਇੱਥੇ।
ਕੀ ਪੁਲਿਸ ਵਾਲੇ ਆਪ ਸੀ ਨਾ ਤੁਹਾਡੇ ਕੁੰਡਲਾਂ ਨੇ ਮਿਲਦੇ
ਅੱਜ ਦੇਖਿਆ ਸਾਡਾ ਖੇਤ ਹੀ ਠੇਕੇ ਦੇ ਦੇਣਾ ਥੋੜੀ ਵੀ ਖਾ ਲਓ।
ਤੁਹਾਡਾ ਬੋਲਣ ਦਾ ਹੱਕ ਨਹੀਂ ਮੰਨਦਾ, ਤੁਸੀਂ ਚੁੱਪ ਕਰਕੇ ਬਹਿ ਜਾਓ।
ਹਾਂ,
ਹੁਣ ਉਹਦੇ ਨਾਲ ਗੱਲ ਕਰੋ ਪੰਚ- ਇਹਦੇ
ਤੇ ਆਹ ਤਾਂ ਕੁਛ ਹੋਰ ਬੋਲੀ ਜਾਂਦਾ
ਤੂੰ ਨਾ ਬੋਲ
ਆ
ਨਾਲ ਪੁਲਿਸ ਵਾਲੇ ਨਾਲ।
ਭਾਈ,
ਦੇਖ ਬਾਈ ਯਾਰ,
ਤੂੰ
ਨਾ ਬੋਲ ਭਾਈ।
ਬਾਈ ਸਿੱਧੀ ਗੱਲ ਹੈ, ਇਹ, ਇਹਨਾਂ ਨੇ ਬੈਂਗਣੀ, ਪਾਲਕ, ਸਰੋਂ ਦਾ ਸਾਗ, ਮੇਥੇ, ਗੰਢੇ, ਪੱਠੇ ਇਹਨਾਂ ਨੇ ਛੱਡੇ ਕੁਝ ਨਹੀਂ ਬਾਈ ਜੀ, ਠੀਕ ਹੈ।
ਹਾਂ।
ਮਤਲਬ ਇਹ ਆਪਦੇ ਮੂੰਹੋਂ ਮੰਨੇ ਵੀ ਅਸੀਂ ਸਾਨੂੰ ਅ, ਦੋ ਦੋ ਪੰਡਾ ਪੱਠਿਆਂ ਦੀਆਂ। ਆਹ ਦੇਖੋ ਸਬਜ਼ੀ ਦੇਖੋ ਬਾਈ ਇਧਰ, ਅਸੀਂ ਅ, ਦੋ ਕਿੱਲੇ ਸਬਜ਼ੀ ਦੇ ਬੀ- ਬੀਜੀ ਹੈ, ਛੱਡੇ ਹੀ ਕੁਝ ਨਹੀਂ ਬਾਈ।
ਹੁਣ ਜਦੋਂ ਉਹ ਬੰਦਾ ਮੇਰੇ ਨਾਲ ਆਇਆ।
ਆ ਦੇਖੋ ਕਿਵੇਂ ਕਿਵੇਂ ਜਾਲਾ ਕੀਤਾ ਯਾਰ ਅਸ, ਠੀਕ ਹੈ। ਆ ਬੱਕਰੀਆਂ ਨੇ ਸਭ ਬੱਕਰੀਆਂ ਵਾਸਤੇ ਆ ਸਾਰਾ ਸ਼ਾਂਤ ਨੇ ਬਰਕੰਨਾ ਇਹਨਾਂ ਨੇ। ਕੀ ਗੱਲ ਬੰਦਾ ਇਹਨਾਂ ਦਾ ਕੀ ਕਰੂਗਾ ਯਾਰ, ਠੀਕ ਹੈ। ਆ ਦੇਖੋ ਇਹਨਾਂ ਲਈ ਆਉਂਦੇ ਆ। ਚਲੋ ਆ ਜਾਓ ਯਾਰ, ਆਓ ਲਿਆਓ ਇਹਨਾਂ ਨੂੰ, ਲਿਆਓ ਲਿਆਓ ਲਿਆਓ, ਲਿਆਓ, ਲਿਆਓ।
ਅੱਜ ਹੀ ਤੋੜੀ ਸੀ ਨਹੀਂ।
ਨਾ ਨਾ, ਇਹ ਤਾਂ ਅੱਜ ਕਿਉਂ ਤੋੜੀ ਸੀ ਯਾਰ, ਕਿਉਂ ਤੋੜੀ ਸੀ?
ਤੂੰ ਤਾਂ ਮੰਨੇਗਾ ਹਜੇ, ਤੈਨੂੰ ਜਦੋਂ ਥਾਣੇ ਲੈ ਕੇ ਗਏ।
ਨਾ ਨਾ, ਉਹ ਵੀ ਮੰਨੀ ਨਹੀਂ, ਕਹਿੰਦੀ ਮੈਂ ਇੱਥੇ ਹੀ ਤੋੜ ਲੈਂਦੇ ਆ।
ਕੋਈ ਨਾ, ਕੋਈ ਨਾ, ਕੋਈ ਨਾ, ਲੈ ਕੇ ਚੱਲ ਇਹਨੂੰ, ਕੋਈ ਨਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆਹ ਦੇਖ ਬਈ, ਆਹ ਆਹ ਤੋੜਾ ਤੋੜਿਆ ਇਹਨਾਂ ਨੇ।
ਉਹਨੇ ਆਖਿਆ ਸੀ ਭਾਂ ਦੇ ਜਾਨ
ਆ ਸਰੀਆ ਕੱਢਦੇ ਹੋਣਗੇ, ਸਰੀਆ ਕੱਢਦੇ ਹੋਣਗੇ ਇਹ।
ਸਰੀਆ ਕਰਦੇ ਸੀ ਚੋਰ। ਆ ਦੇਖ ਸਰੀਆ, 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 ਆ ਦੇਖ, ਆ ਦੇਖ ਬਈ, ਆ ਵੀ ਨਹੀਂ ਤੋੜਿਆ।
ਬਾਈ, ਮੇਰੀ ਸੁਣ ਲੈ ਗੱਲ, ਇਹਨੂੰ ਤਾਂ ਮਰ ਜਾਣੇ ਨੂੰ ਨਸ਼ੇ ਦਾ ਡੱਕਿਆ ਹੁੰਦਾ, ਤੜਕੇ ਆ ਜਾਂਦਾ ਉੱਠ ਕੇ, ਠੀਕ ਆ?
ਹਾਂ, ਤੂੰ ਕਿਉਂ ਨਹੀਂ ਆ? ਤੂੰ ਕਿਹੜੀ ਟੱਕੀ ਹੁੰਨੀ ਆ?
ਮੈਂ ਤਾਂ ਅੱਜ ਹੀ ਆਈ ਆ, ਮੈਂ ਤਾਂ ਅੱਜ ਹੀ ਆਈ ਆ, ਅੱਜ ਹੀ ਇਹਨੇ
ਤੂੰ ਬਈ ਇਹਦੇ ਮਗਰ ਕਿਉਂ ਆਈ?
ਅੱਜ ਆਈ ਆ।
ਫੜਾਤਾ ਲੈ ਜਾਣੇ ਨੇ।
ਅੱਛਾ,
ਹੈਂ,
ਨਹੀਂ ਜੀ, ਪੱਕੀ ਹੋਈ।
ਆ ਆ ਮੰਨੀ ਜਾਂਦਾ ਜੀ, ਕਹਿੰਦਾ ਇਕੱਠੇ ਨੇ।
ਇਹ ਤਾਂ ਮਰ ਜਾਣਾ ਡੱਕਿਆ ਨਸ਼ੇ ਦਾ, ਤੇ ਕਦੇ ਕਿਸੇ ਦੇ ਪੱਠੇ ਵੱਢ ਲਿਆਉਂਦਾ ਤੇ ਕਦੇ ਕਿਸੇ ਦੀ ਸਬਜ਼ੀ ਤੋੜ ਲਿਆਉਂਦਾ।
ਲੈ ਆਪ ਮੰਨੀ ਜਾਂਦੀ ਆ ਬਈ। ਆਹ ਦੇਖੋ, ਬਣਾਓ।
ਮੈਨੂੰ ਤਾਂ ਅੱਜ ਲੈ ਕੇ ਆਇਆ ਸੀ, ਮੈਂ ਤਾਂ ਅੱਜ ਹੀ ਇਹਨੇ ਫੜਾਤਾ ਢਾਈ ਜਾਣੇ ਨੇ।
ਅੱਛਾ ਅੱਛਾ ਅੱਛਾ,
ਤੂੰ ਫੜਾ ਮੈਨੂੰ।
ਮਰ ਜਾਣਾ ਨਾ ਹੋਵੇ ਤਾਂ ਬੇਇੱਜ਼ਤੀ
ਆ ਦੇਖ, ਆ ਚੱਕ ਚੱਕੋ।
ਤੈਨੂੰ ਆਇਆ ਨਾ ਤੋੜਦਾ ਤੂੰ।
ਕਰਾ ਕੇ ਧਰ।
ਅਸੀਂ ਅਸੀਂ ਫੜਾ ਇਹ ਕਿਸੇ ਨੇ ਨਹੀਂ, ਚੋਰ ਆਏ ਦੋਨੇ।
ਤੈਨੂੰ ਆਈ ਭਾਨੇ ਕੇ ਬਾਅਦ ਚੱਲ ਉਹਨਾਂ ਨੇ ਆਪਣੀ ਲਿਹਾਜ਼ ਆ ਉੱਥੇ
ਹਾਂ, ਭਾਨੇ
ਤੂੰ ਭਾਲੇ ਕੇ ਵੀ ਜਾ ਕੇ ਦਿਖਾ ਦੇ, ਭਾਲੇ ਕੇ ਜਾ ਕੇ
ਭਾਨੇ ਕੋ ਵੀਹ ਵਾਲੀ ਤਾਂ ਤੂੰ ਲਿਆਂਦੇ ਪਹਿਲਾਂ।
ਭਾਨੇ ਕਿ ਤੇਰੇ
ਭਾਨ
ਦਿਖਾ ਦੇ।
ਚਾਚੇ ਦਾ ਮੁੰਡਾ ਜਿਹੜਾ ਤੈਨੂੰ ਕੁਛ ਨਹੀਂ ਕਹਿੰਦਾ ਸੀਗਾ।
ਬਹੁਤ ਵਾਰੀ ਤੋਂ ਕਾਇਰੀ ਵੱਢ ਲੈਂਦੇ ਹੋ ਤੂੰ ਭਾਨੇ ਕਿਉਂ?
ਪੈਰ ਫੜ ਲੈ ਹੁਣ ਉਹਦੇ, ਮਰ ਜਾਣਾ, ਮੇਰੀ ਵੀ ਬੇ।
ਉਹ ਕੰਮ ਕਿੰਨੇ ਕਰੀ?
ਉਹਦੇ ਉਹਦੇ ਫੜ ਬਈ ਪੈਰ, ਉਹਦੇ ਫੜ, ਉਹਦੇ ਉਹਦੇ ਫੜ।
ਉਹ ਸਿਆਣੇ ਬੰਦੇ ਦੇ ਫੜਾ ਸੀ ਕੌਣ?
ਆ ਬਾਬਾ ਜੀ ਨੇ ਨਾ, ਬਾਬੇ ਨੂੰ ਮਾਫੀ ਮੰਗ ਬਾਬੇ
ਚੱਲ ਬਸ ਯਾਰ, ਉਹ ਬਸ
ਬਸ
ਮੈਂ ਤਾਂ ਜਾਨੀ ਆ,
ਬਸ,
ਤੁਹਾਡੇ ਵਰਗੇ ਦੀ
ਘਰੇ
ਉਹ ਯਾਰ
ਬਸ਼ਰਮ।
ਜਾਨੀ ਆ ਮੈਂ ਤਾਂ।
ਨਹੀਂ ਕਰਦੇ।
ਇਹਨੂੰ ਬੈਂਗਣੀ ਖਵਾਓ ਕੱਚੀ ਯਾਰ, ਕੱਚੀ ਬੈਂਗਣੀ ਖਵਾ ਇਹਨੂੰ।
ਕੱਚੀ ਬੈਣੀ ਖਾ ਕੇ ਦਿਖਾ, ਖਾ ਬਈ, ਕੱਚੀ ਬੈਣੀ ਖਾ ਕੇ ਦਿਖਾ।
ਖਾ ਕੱਚੀ ਬੈਂਗਣੀ, ਕੱਚੀ ਖਾ, ਖਵਾ ਖਵਾ ਇਹਨੂੰ, ਕੱਚੀ ਬੈਂਗਣੀ ਖਵਾਓ ਇਹਨੂੰ।
ਨਹੀਂ, ਮਿਰਚਾਂ ਖਾ ਜਾਓ, ਮਿਰਚਾਂ ਖਾ ਚੱਲ, ਖਵਾ ਇਹਨਾਂ ਦਾ ਖਾਣੀਆਂ ਬਣ ਗਈਆਂ, ਖਾਣੀਆਂ
ਵਾਲੀਆਂ ਕੌੜੀਆਂ,
ਉਹ ਚੱਲ
ਬਣ।
ਨਾ ਨਾ, ਇਹਨੂੰ ਹਰੀ ਮਿਰਚ ਖਵਾਓ, ਹਰੀ ਮਿਰਚ ਖਵਾਓ ਇਹਨੂੰ।
ਛੱਡ ਬਾਪੂ, ਇਹ ਨਾਰ ਕੀ ਕਾਹਨੂੰ ਕਰਨੀ,
ਖਾ ਹਰੀ ਮਿਰਚ, ਹਰੀ ਮਿਰਚ ਖਾ, ਖਾ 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 ਖਾ।
ਕੌੜੀਆਂ ਵਾਲੀਆਂ, ਕੌੜੀਆਂ ਵਾਲੀਆਂ।
ਜਮਾਂ ਹੀ ਸ਼ਰਮਾ ਯਾਰ ਭਾਈ, ਇਹਨੂੰ ਖਾਣ ਵਾਲੀ ਖਾਣ ਵਾਲੀ ਚੀਜ਼ ਦਾ ਹਲਕੇ ਕੁੱਤਾ ਵਾਂਗੂ ਰਹਿੰਦਾ ਯਾਰ।
ਲੜਾਕਾ ਹੋ ਜਾਏਗਾ ਇਹਦਾ ਜਮਾ ਬੇਸ਼ਰਮ ਆ ਜੀ।
ਉਹ ਭੱਜ ਗਿਆ, ਲੈ
ਉਹ ਬਚ ਗਿਆ, ਬਚ ਗਿਆ, ਬਚ ਗਿਆ।
ਫੜ ਦੇ, ਫੜ ਦੇ।
ਲੈ ਹੁਣ ਤੂੰ ਮੈਨੂੰ ਲੈ ਕੇ ਉੱਡ ਗਈ।
ਲੈ ਮੈਂ ਤਾਂ ਜਾਨੀ ਆ, ਇਹਨੂੰ ਫੜ ਲਓ, ਮਰ ਜਾਣੇ ਆ ਜਾਨੀ ਆ।
ਮੈਂ ਤਾਂ ਜਾਨੀ ਐ ਉਰੇ ਮੁੜ ਕੇ।
ਜਨਾਬ, ਉਧਰ ਫੜੋ।
ਲਓ ਵੀ ਦੋਸਤੋ, ਇਹ ਸਾਡੀ ਫਿਲਮ ਸੀ ਬਾਈ, ਤੇ ਅਸੀਂ ਮਜ਼ਾਕ ਮਜ਼ਾਕ ਤੇ ਫਿਲਮ ਬਣਾਈ ਹੈ, ਕੋਈ ਕਿਸੇ ਤੇ ਲਾ ਕੇ ਨਹੀਂ ਬਣਾਈ। ਤੇ ਇਹ ਸਾਡੇ ਸਾਰੇ ਘੈਂਟ ਕਲਾਕਾਰ ਹੈ, ਇਹਨਾਂ ਦਿਲ ਲੱਗ ਜਾਂਦੇ ਜਦੋਂ ਆ ਜਾਂਦੇ ਆਪਣੇ ਪਿੰਡ, ਮਨ ਖੁਸ਼ ਹੋ ਜਾਂਦਾ, ਸਾਡੇ ਬਾਪੂ ਜੀ ਨਵੇਂ ਆਏ ਆ। ਤੇ ਇਹ ਸਾਡਾ ਬਾਈ ਸਾਡੀ ਰੀੜ੍ਹ ਦੀ ਹੱਡੀ ਆ ਭਰਾ, ਜਿਹਦੇ ਕਰਕੇ ਬਾਈ ਨਾ ਸਵਾਦ ਆ ਜਾਂਦਾ, ਇਹ ਮਤਲਬ ਮ- ਮੁਰਦੇ ਚ ਵੀ ਜਾਨ ਪਾ ਦਿੰਦਾ।
ਸਾਡੇ ਨਵੇਂ ਪ੍ਰਧਾਨ ਆ ਜੀ।
ਹੋਰ ਤੇ ਮਰ ਜਾਣਾ ਕਹਿੰਦਾ ਮੈਂ ਤੇ ਮੈਂ- ਮੇਰੇ ਘਰ ਵਾਲਾ ਮੈਨੂੰ ਹੀ
ਸਬਜ਼ੀ ਚੋਰ ਨੂੰ
ਹਾਂ, ਤੇ ਆਹ ਸਾਡਾ ਕੇਸਨ ਬਾਈ, ਜਿਹਦੇ ਕਰਕੇ ਭਰਾਵਾ ਸਾਡੀ ਐਡੀ ਟੀਮ ਬਣੀ ਹੈ।
ਬੜਾ ਕਹਿੰਦਾ ਇਹ ਖੁਸ਼ ਰਹਿੰਦਾ।
ਭਰਾ ਸਾਡਾ ਜਿਉਂਦਾ ਰਹੇ, ਸੱਚੇ ਪਾਤਸ਼ਾਹ ਜੋ ਪਚਾਸ ਜਿਹੜਾ ਚੜਾ ਲਾਵੇ, ਇਹ ਸਾਡੀ ਆਸ਼ੂ ਹੈ। ਇਹ ਕਦੇ ਗੁੱਸੇ ਹੋਏ ਨਹੀਂ, ਕਦੇ ਖੁਸ਼ ਹੋਏ ਨਹੀਂ, ਕਦੇ ਕਹਿੰਦੇ ਮਰ ਜਾਣੇ ਹੈ।
ਮੱਚੀ ਵੀ ਆ ਜਮਾ।
ਹਾਂ, ਇਹ ਆਪਣਾ ਬਾਈ ਸਾਰੇ ਹੈ, ਇਹ ਜਸਕਰਨ ਜੀ, ਇਹ ਕਹਿੰਦਾ ਵੀ ਇਹਦੀ ਮੁ- ਅਹ ਮੁਤਾਬਕ ਸਟੋਰੀ ਬਣਾਉਣੀ ਪੈਂਦੀ ਸਾਨੂੰ, ਹਨਾ।
ਸਾਡਾ ਆਹ
ਹਾਂ, ਜਿਵੇਂ ਇਹ ਕਹਿਣਾ
ਹਾਂ,
ਬੂਟਾ ਸਿੰਘ ਸਾਡੇ ਨਾਲ ਹੈਗਾ, ਸਾਡੇ ਨਾਲ Buta Grari ਸਿੰਘ, ਬੂਟਾ ਗਰਾਰੀ ਜੀ।
ਮਿਰਚ ਖਾਓਗੇ? ਹਰੀ ਮਿਰਚ ਖਾਓਗੇ?
ਜਨਾਬ।
ਹਮ, ਮਿਰਚ ਤਾਂ ਖਾਂਦੇ ਨਹੀਂ ਜੀ, ਤੁਹਾਨੂੰ ਤੁਹਾਨੂੰ ਇੱਕ ਪੈਗ ਲਵਾ ਦਾਂਗੇ।
ਹਾਂਜੀ, ਲਓ ਜੀ, ਪੈਕ ਦੇ ਸ਼ਕੀਨਾ ਪੁਲਿਸ ਵਾਲੇ।
ਹਾਲ।
ਹਾਂ।
ਲਓ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ, ਵਧੀਆ ਲੱਗੀ।
ਆ ਵੀ ਦਾਦਾ ਆ ਵੀ ਆ ਵੀ ਆ ਜਿਹੜਾ ਨਵਾਂ ਜਿਹੜਾ ਪੈਗ ਨਹੀਂ ਲਾਉਂਦਾ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ।